ਸ਼੍ਰੀ ਗੁਰੂ ਰਵਿਦਾਸ ਭਵਨ ਪਿੰਡ ਨੰਗਲ ਵਿਖੇ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 648ਵਾਂ ਜਨਮ ਦਿਹਾੜਾ 11 ਅਤੇ 12 ਫਰਵਰੀ ਨੂੰ ਬੜੀ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੇ ਸੰਬੰਧ ਵਿੱਚ 9 ਫਰਵਰੀ ਰਾਤ 6 ਵਜੇ ਸਾਈਂ ਪੱਪਲ ਸ਼ਾਹ ਜੀ ਸਤਿਗੁਰਾਂ ਦੀ ਮਹਿਮਾ ਨਾਲ ਸੰਗਤਾਂ ਨੂੰ ਨਿਹਾਲ ਕਰਨਗੇ। ਜੋ ਸਾਰੇ ਕਮੇਟੀ ਮੈਂਬਰ ਅਤੇ ਸਾਰੀ ਸਾਧ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਸਾਥੀ ਗੁਰਦੁਆਰਾ ਸਾਹਿਬ ਵਿਖੇ ਟਾਈਮ ਸਿਰ ਪਹੁੰਚਣ ਦੀ ਕਿਰਪਾ ਕਰਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਸਤੀਸ਼ ਜੀ, ਜਿੰਨੇ ਵੀ ਸਾਰੇ ਭਰਾ ਨੇ, ਬਜ਼ੁਰਗ ਨੇ। ਹੋ ਮੈਨੂੰ ਹਾਰ ਬਣਾ ਦੇ ਮਾਲੜੇ।
ਹਾਰ ਬਣਾ ਦੇ ਨੀ ਮਾਲੜੇ, ਗੁਰਾਂ ਦੇ ਗਲ ਵਿੱਚ ਪਾਉਣਾ। ਮੈਨੂੰ ਹਾਰ ਬਣਾ ਦੇ ਨੀ ਮਾਲੜੇ, ਗੁਰਾਂ ਦੇ ਗਲ ਵਿੱਚ ਪਾਉਣਾ। ਮੈਨੂੰ ਹਾਰ ਬਣਾ ਦੇ ਨੀ ਮਾਲੜੇ, ਗੁਰਾਂ ਦੇ ਗਲ ਵਿੱਚ ਪਾਉਣਾ।
ਗੁਰਾਂ ਦੇ ਗਲ ਵਿੱਚ ਪਾਉਣਾ, ਗੁਰਾਂ ਦੇ ਗਲ ਵਿੱਚ ਪਾਉਣਾ,
ਗੁਰਾਂ ਦੇ ਗਲ ਵਿੱਚ ਪਾਉਣਾ।
ਮਾਲਕ ਦੇ ਹੱਥ ਵਿੱਚ ਫੜਾ ਦਿੱਤੀ ਹੈ ਤਾਂ ਫਿਰ ਆਵਾਜ਼ ਕਿਉਂ ਘੱਟ ਆਉਂਦੀ ਹੈ? ਜੇ ਗਹਿਣਾ ਪਾਇਆ ਹੋਵੇ ਤੇ ਬੰਦਾ ਏਦਾਂ ਟਣਕਦਾ ਹੈ। ਉਹ ਗਹਿਣਾ ਨਾਮ ਦਾ ਪਾਇਆ ਗੁਰਾਂ ਨੇ ਮੈਨੂੰ, ਗਹਿਣਾ ਨਾਮ ਦਾ ਪਾਇਆ ਗੁਰਾਂ ਨੇ ਮੈਨੂੰ, ਗਹਿਣਾ ਨਾਮ ਦਾ ਪਾਇਆ,
ਗਹਿਣਾ ਨਾਮ ਦਾ ਪਾਇਆ, ਗਹਿਣਾ ਨਾਮ ਦਾ ਪਾਇਆ, ਗਹਿਣਾ ਨਾਮ ਦਾ ਪਾਇਆ।
ਰੱਬ ਨਾਲ ਮੇਲ ਕਰਾਇਆ ਗੁਰਾਂ ਨੇ ਮੈਨੂੰ।
ਨਾਮ ਦਾ ਪਾਇਆ, ਗੁਰਾਂ ਨੇ ਮੈਨੂੰ ਗਹਿਣਾ ਨਾਮ ਦਾ ਪਾਇਆ, ਰੱਬ ਨਾਲ ਮੇਲ ਕਰਾਇਆ।
ਹੋਵੇ, ਜਿਹੜਾ ਕੁਝ ਮੰਗਦਾ ਨਾ ਹੋਵੇ, ਸਿਰਫ ਦਿੰਦਾ ਹੀ ਹੋਵੇ, ਉਹਨੂੰ ਦਾਤਾ ਕਹਿੰਦੇ ਆ। ਇਹ ਮੇਰਾ ਦਾਤਾ ਸਤਿਗੁਰੂ ਕਾਂਸ਼ੀ ਵਾਲਾ। ਤੇ ਸਤਿਗੁਰ ਨੇ ਕਿਰਪਾ ਕੀਤੀ ਹੈ। ਹੱਥ ਜੋੜ ਕੇ ਸਾਰਿਆ,
ਹੱਥ ਜੋੜ ਕੇ ਸੀਸ ਨਿਵਾਵਾਂ ਸਤਿਗੁਰ ਕਾਂਸ਼ੀ ਵਾਲਿਆ।
ਮੇਰੇ ਸਤਿਗੁਰ ਪਿਆਰਿਆ, ਸਤਿਗੁਰ ਕਾਂਸ਼ੀ ਵਾਲਿਆ, ਹੱਥ ਜੋੜ ਕੇ
ਜੋੜ ਕੇ ਸੀਸ ਨਿਵਾਵਾਂ ਸਤਿਗੁਰ ਕਾਂਸ਼ੀ ਵਾਲਿਆ।
ਅਸੀਂ ਕਰੋੜ ਕਰੋੜ ਵਾਰੀ ਵੀ ਸਿਜਦਾ ਕਰੀਏ, ਉਹ ਵੀ ਥੋੜਾ ਹੈ। ਲੱਖ ਲੱਖ ਵਾਰੀ ਸਿਜਦਾ ਕਰੀਏ, ਉਹ ਵੀ। ਸ਼ਾਹਾਂ ਦੇ ਸ਼ਹਿਨਸ਼ਾਹ, ਹੱਕ ਸੱਚ ਦੇ ਲੰਬਰਦਾਰ, ਦੁਖੀਆਂ ਮਜ਼ਲੂਮਾਂ ਦੇ ਮਹਾਨ ਮਸੀਹਾ, ਗਰੀਬ ਨਵਾਜ਼, ਗੁਰੂਆਂ ਦੇ ਗੁਰੂ, ਜਗਤ ਗੁਰੂ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਦੇ ਸਦਕਾ ਇਹ ਜ਼ਿੰਦਗੀ ਬਣੀ ਹੈ।
ਬੋਲੇ ਸੋ ਨਿਰਭੈ।
ਅੱਜ ਸਤਿਗੁਰਾਂ ਦਾ 648ਵਾਂ ਪ੍ਰਕਾਸ਼ ਦਿਹਾੜਾ ਪੂਰੀ ਦੁਨੀਆ ਦੇ ਕੋਨੇ-ਕੋਨੇ ਵਿੱਚ। ਸਤਿਗੁਰ ਮਹਾਰਾਜ ਦੇ ਚਰਨਾਂ ਵਿੱਚ ਮਿਲ ਕੇ ਬੈਠੇ ਆ ਤੇ ਮੀਰਾ ਕੀ ਕਹਿੰਦੀ ਹੈ, ਰੂਹ ਕੀ ਕਹਿੰਦੀ ਹੈ?
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਦਿਹਾੜੇ ਦੀ ਦੇਸ਼ ਵਿਦੇਸ਼ ਵਿੱਚ ਵਸਦੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ 648ਵਾਂ ਪ੍ਰਕਾਸ਼ ਦਿਹਾੜਾ ਪਿੰਡ ਨੰਗਲ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਵਿੱਚ ਬੜੀ ਸ਼ਰਧਾ ਤੇ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸੇ ਲੜੀ ਦੇ ਤਹਿਤ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਹਫ਼ਤਾਵਾਰੀ ਸਮਾਗਮ ਕਰਵਾਏ ਜਾ ਰਹੇ ਹਨ, ਜਿਸ ਤਹਿਤ ਅੱਜ ਸੰਤ ਪੱਪਲ ਦਾਸ ਜੀ ਭਰੋ ਮਜਾਰੇ ਵਾਲਿਆਂ ਨੇ ਆਪਣੇ ਰਸ ਭਿੰਨੇ ਕੀਰਤਨ ਦੇ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਹੈ। ਇਸੇ ਤਰ੍ਹਾਂ ਗੁਰਪੁਰਬ ਦੇ ਸੰਬੰਧ ਵਿੱਚ ਰੋਜ਼ਾਨਾ ਗੁਰੂ ਘਰ ਦੇ ਵਿੱਚ ਕੀਰਤਨ ਸਮਾਗਮ ਚੱਲ ਰਹੇ ਨੇ। ਇਹਨਾਂ ਕੀਰਤਨ ਸਮਾਗਮਾਂ ਵਿੱਚ ਪਹੁੰਚ ਕੇ ਆਪਣਾ ਜੀਵਨ ਸਫਲ ਕਰੋ ਜੀ। ਜੈ ਗੁਰਦੇਵ, ਧੰਨ ਗੁਰਦੇਵ।
ਸਵੇਰ ਦਾ ਕਿੰਨੇ ਵਜੇ ਦਾ ਟਾਈਮ ਹੈ?
ਸਵੇਰ ਨੂੰ ਸਾਂਝੀ ਪ੍ਰਭਾਤ ਫੇਰੀ ਪੂਰੇ ਫਿਲੌਰ ਸ਼ਹਿਰ ਦੀ ਪਰਿਕਰਮਾ ਕਰੇਗੀ। ਇਹ ਪ੍ਰਭਾਤ ਫੇਰੀ ਮਹੱਲਾ ਰਵਿਦਾਸਪੁਰਾ ਤੋਂ ਸ਼ੁਰੂ ਹੋ ਕੇ ਪਿੰਡ ਨੰਗਲ, ਰਾਮਗੜ੍ਹ ਤੋਂ ਹੁੰਦੀ ਹੋਈ ਡੇਰਾ ਬਾਬਾ ਬ੍ਰਹਮਦਾਸ ਵਿਖੇ ਸਮਾਪਤੀ ਹੋਏਗੀ। ਸਾਰੀ ਸੰਗਤ ਨੂੰ ਕੱਲ ਦੀ ਪ੍ਰਭਾਤ ਫੇਰੀ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ। ਜੈ ਗੁਰਦੇਵ, ਧੰਨ ਗੁਰਦੇਵ।